ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਭਰ ਦੇ ਲੋਕਾਂ ਨੂੰ ਵੰਦੇ ਭਾਰਤ ਨਾਮੀ ਟ੍ਰੇਨਾਂ ਦਾ ਵੱਡਾ ਤੋਹਫਾ ਦਿੱਤਾ ਗਿਆ ਹੈ। ਤਾਂ ਇਸ ਦੇ ਨਾਲ ਹੀ ਹੁਣ ਕੱਲ ਅੰਮ੍ਰਿਤਸਰ ਤੋਂ ਵੰਦੇ ਭਾਰਤ ਟ੍ਰੇਨ ਦਿੱਲੀ ਦੇ ਲਈ ਰਵਾਨਾ ਹੋਊਗੀ। ਇਸ ਦੇ ਨਾਲ ਹੀ ਅਲੱਗ-ਅਲੱਗ ਜਿਹੜੇ ਪੁਆਇੰਟ ਜਿਹੜੇ ਚੁਣੇ ਗਏ ਨੇ, ਜਿੱਦਾਂ ਮਾਤਾ ਸ਼੍ਰੀ ਵੈਸ਼ਨੋ ਦੇਵੀ ਜੀ ਤੋਂ ਕਟੜਾ ਤੋਂ ਜਿਹੜਾ ਹੈਗਾ ਉੱਥੋਂ ਦਿੱਲੀ ਵਾਸਤੇ ਟ੍ਰੇਨ ਰਵਾਨਾ ਹੋਊਗੀ। ਤਾਂ ਅਸੀਂ ਗੱਲ ਇਸ ਸਮੇਂ ਬਿਆਸ ਦੀ ਕਰਾਂਗੇ। ਅਸੀਂ ਰੇਲਵੇ ਸਟੇਸ਼ਨ ਬਿਆਸ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਪਹਿਲਾਂ ਵੰਦੇ ਭਾਰਤ ਟ੍ਰੇਨ ਦਾ ਸਟਾਪੇਜ ਨਹੀਂ ਸੀਗਾ, ਲੇਕਿਨ ਹੁਣ ਰੇਲ ਵਿਭਾਗ ਵੱਲੋਂ ਜਿਹੜਾ ਹੈਗਾ ਹੈ, ਉਹ ਸਟਾਪੇਜ ਦੇ ਸੰਬੰਧੀ ਜਿਹੜਾ ਹੈਗਾ ਨਿਰਧਾਰਤ ਕਰ ਦਿੱਤਾ ਗਿਆ ਔਰ ਜਨਤਕ ਵੀ ਜਿਹੜਾ ਹੈਗਾ ਹੈ ਉਹ ਕਰ ਦਿੱਤਾ ਗਿਆ। ਤਾਂ ਉਸ ਕੱਲ ਦੇ ਸਟਾਪੇਜ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਰੇਲਵੇ ਸਟੇਸ਼ਨ ਬਿਆਸ ਦੇ ਉੱਤੇ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਕੱਲ ਨੂੰ ਵੱਡਾ ਫੰਕਸ਼ਨ ਜਿਹੜਾ ਹੈਗਾ ਉਹ ਇੱਥੇ ਹੋਣ ਜਾ ਰਿਹਾ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਇਸ ਦੇ ਨਾਲ ਹੀ ਰੇਲਵੇ ਵਿਭਾਗ ਵੱਲੋਂ ਜਿਹੜੇ ਸਥਾਨਕ ਲੋਕ ਹੈਗੇ ਉਹਨਾਂ ਨੂੰ ਵੀ ਇਸ ਫੰਕਸ਼ਨ ਦੇ ਵਿੱਚ ਪੁੱਜਣ ਦਾ ਸੱਦਾ ਪੱਤਰ ਜਿਹੜਾ ਹੈਗਾ ਦਿੱਤਾ ਗਿਆ। ਉਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਾਂ ਤਾਂ ਤਸਵੀਰਾਂ 'ਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬੜੇ ਜੋਸ਼ੋ ਖਰੋਸ਼ ਦੇ ਨਾਲ ਬਿਲਕੁਲ ਜਿੱਥੇ ਸਫਾਈ ਅਭਿਆਨ ਜਿਹੜੇ ਹੈਗੇ ਉਹ ਚੱਲ ਰਹੇ ਨੇ, ਉਸ ਦੇ ਨਾਲ ਹੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਹੈ ਇੱਥੇ ਉਤਸ਼ਾਹ ਜਿਹੜਾ ਹੈਗਾ ਹੈ ਅਲੱਗ ਤੌਰ ਦਾ ਉੱਤੇ ਦੇਖਣ ਨੂੰ ਮਿਲ ਰਿਹਾ। ਲੋਕਾਂ ਦੇ ਵਿੱਚ ਇਸ ਸਟਾਪੇਜ ਦੇ ਮਿਲਣ ਨਾਲ, ਬਿਆਸ ਦੇ ਵਿੱਚ ਵੰਦੇ ਭਾਰਤ ਨੂੰ ਸਟਾਪੇਜ ਮਿਲਣ ਦੇ ਨਾਲ ਕਾਫੀ ਖੁਸ਼ੀ ਦੀ ਲਹਿਰ ਹੈ। ਤਿਆਰੀਆਂ ਦੀ ਜੇਕਰ ਗੱਲ ਕਰੀਏ ਤਾਂ ਤਿਆਰੀਆਂ ਵੀ ਨਾਲ ਨਾਲ ਚੱਲ ਰਹੀਆਂ ਨੇ। ਉਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਬਿਆਸ ਰੇਲਵੇ ਸਟੇਸ਼ਨ ਰੇਲਵੇ ਵਿਭਾਗ ਦਾ ਇੱਕ ਕਮਾਊ ਪੁੱਤ ਵਜੋਂ ਵੱਡਾ ਸਟੇਸ਼ਨ ਜਿਹੜਾ ਜਾਣਿਆ ਜਾਂਦਾ ਔਰ ਉਸ ਦੇ ਨਾਲ ਹੀ ਕਹਿ ਸਕਦੇ ਸਾਫ਼ ਸਫਾਈ ਦੇ ਵਿੱਚ ਵੀ ਅਵਲ ਜਿਹੜਾ ਹੈਗਾ ਬਿਆਸ ਸਟੇਸ਼ਨ ਆਉਂਦਾ ਰਿਹਾ ਹੈਗਾ। ਉਸ ਦਾ ਵੱਡਾ ਕਾਰਨ ਇਹ ਹੈਗਾ ਕਿ ਲੋਕਾਂ ਦੇ ਆਪਸੀ ਸਹਿਯੋਗ ਦੇ ਨਾਲ ਇੱਥੇ ਜਿਹੜੇ ਸਫਾਈ ਅਭਿਆਨ ਹੈ ਸੇਵਾ ਰੂਪੀ ਵੀ ਚੱਲਦੇ ਰਹੇ ਨੇ। ਨਜ਼ਦੀਕੀ ਇੱਕ ਧਾਰਮਿਕ ਡੇਰੇ ਦੇ ਸ਼ਰਧਾਲੂ ਜਿਹੜੇ ਨੇ ਉਹ ਵੀ ਕਹਿ ਸਕਦੇ ਹਾਂ ਕਿ ਤਕਰੀਬਨ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ ਔਰ ਉਸ ਨੂੰ ਲੈ ਕੇ ਵੀ ਵਿਭਾਗ ਵੱਲੋਂ ਵੱਖ-ਵੱਖ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਦੇਖੀਆਂ, ਹੋ ਸਕਦਾ ਕਿ ਦੇਖੀਆਂ ਗਈਆਂ ਹੋਣਗੀਆਂ। ਤਾਂ ਤਿਆਰੀਆਂ ਨੂੰ ਲੈ ਕੇ ਇੱਕ ਵਾਰੀ ਤਸਵੀਰਾਂ ਦੁਬਾਰਾ ਤੋਂ ਕਿ ਰੇਲਵੇ ਵਿਭਾਗ ਵੱਲੋਂ ਕੱਲ ਦਾ ਜਿਹੜਾ ਫੰਕਸ਼ਨ ਇੱਥੇ ਕੀਤਾ ਜਾਣਾ ਉਸ ਨੂੰ ਲੈ ਕੇ ਤਿਆਰੀਆਂ ਜਾਰੀ ਨੇ ਔਰ ਕੱਲ ਨੂੰ ਕਰੀਬ 10:45 ਵਜੇ ਜਿਹੜਾ ਫੰਕਸ਼ਨ ਹੈਗਾ ਉਹ ਬਿਆਸ ਰੇਲਵੇ ਸਟੇਸ਼ਨ ਤੇ ਹੋਊਗਾ ਔਰ ਇੱਥੋਂ ਵੰਦੇ ਭਾਰਤ ਟ੍ਰੇਨ ਨੂੰ ਅੱਗੇ ਲਈ ਰਵਾਨਾ ਕੀਤਾ ਜਾਊਗਾ।